ਨਮਸਕਾਰ, ਵੇਖ ਰਹੇ ਹੋ ਤੁਸੀਂ Punjab TV prime. Garhshankar ਇਲਾਕੇ ਦੇ ਵਿੱਚ ਪਿਛਲੇ ਦਿਨੀ ਹੋਏ ਇੱਕ ਹੱਤਿਆ ਦੇ ਕੇਸ ਦੇ ਵਿੱਚ ਹੁਸ਼ਿਆਰਪੁਰ police ਨੇ ਦੋ ਨੌਜਵਾਨਾਂ ਨੂੰ ਹਿਰਾਸਤ ਦੇ ਵਿੱਚ ਲਿਆ ਹੈ। police ਨੇ ਹਥਿਆਰ ਸਮੇਤ ਇਹਨਾਂ ਨੂੰ ਗ੍ਰਿਫਤਾਰ ਕਰਨ ਦੇ ਵਿੱਚ ਸਫਲਤਾ ਹਾਸਲ ਕੀਤੀ ਹੈ। ਆਰੋਪੀ ਨੇ ਆਪਣੇ ਸਾਥੀ ਦੇ ਨਾਲ ਮਿਲ ਕੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਸੀ, ਕਿਉਂਕਿ ਕਾਰੋਬਾਰ ਵਿੱਚ ਕੋਈ ਉਸ ਦਾ ਮੁਕਾਬਲਾ ਨਾ ਕਰ ਸਕੇ, ਜਿਨ੍ਹਾਂ ਨੂੰ police ਨੇ ਕਰੀਬ 24 ਘੰਟੇ ਅੰਦਰ ਗ੍ਰਿਫਤਾਰ ਕਰਨ ਦੇ ਵਿੱਚ ਸਫਲਤਾ ਹਾਸਲ ਕੀਤੀ ਹੈ। ਆਰੋਪੀ ਗੜਸ਼ੰਕਰ ਦੇ ਕਸਬਾ ਗੜਸ਼ੰਕਰ ਦੇ ਵਿੱਚ ਇੱਕ ਰੈਡੀਮੇਡ ਕੱਪੜੇ ਦੀ ਦੁਕਾਨ ਕਰਦਾ ਸੀ ਅਤੇ ਉਸ ਦੇ ਨਾਲ ਮ੍ਰਿਤਕ ਆਇਰਨ ਪਿਛਲੇ ਲੰਬੇ ਸਮੇਂ ਤੋਂ ਕੰਮ ਕਰ ਰਿਹਾ ਸੀ। ਜਿਵੇਂ ਹੀ ਨਵੀਨ ਨੂੰ ਪਤਾ ਲੱਗਿਆ ਕਿ ਆਇਰਨ ਆਉਣ ਵਾਲੇ ਦਿਨਾਂ ਦੇ ਵਿੱਚ ਆਪਣੀ ਵੱਖਰੀ ਦੁਕਾਨ ਕਰਨ ਵਾਲਾ ਹੈ, ਜਿਸ ਦੇ ਨਾਲ ਉਸ ਦੇ ਕੰਮ ਨੂੰ ਬਹੁਤ ਫਰਕ ਪਵੇਗਾ, ਜਿਸ ਤੋਂ ਬਾਅਦ ਉਸਨੇ ਸਾਜ਼ਿਸ਼ ਦੇ ਤਹਿਤ ਆਰਿਅਨ ਨੂੰ ਕਿਸੇ ਸੁਨਸਾਨ ਜਗ੍ਹਾ ਉੱਤੇ ਬੁਲਾਇਆ ਅਤੇ ਦੋ ਫਾਇਰ ਕਰਕੇ ਆਇਰਨ ਨੂੰ ਮੌਤ ਦੇ ਘਾਟ ਉਤਾਰ ਦਿੱਤਾ। police ਨੇ ਦੱਸਿਆ ਕਿ ਆਰੋਪੀ ਅਤੇ ਮ੍ਰਿਤਕ ਦੋਨੇ ਪਿਛਲੇ 6 ਸਾਲ ਇਕੱਠੇ ਕੱਪੜੇ ਦਾ ਕੰਮ ਕਰਦੇ ਸੀ। ਅਚਾਨਕ ਆਇਰਨ ਨੇ ਆਪਣਾ ਕੰਮ ਕਰਨਾ ਚਾਹਿਆ ਤੇ ਨਵੀਨ ਨੂੰ ਲੱਗਾ ਕਿ ਦੁਕਾਨ ਉੱਤੇ ਆਇਰਨ ਦੀ ਕਈ ਗ੍ਰਾਹਕਾਂ ਦੇ ਨਾਲ ਕਾਫੀ ਜਾਣਕਾਰੀ ਹੈ, ਜਿਸ ਨਾਲ ਉਸਦੇ ਕੰਮ ਤੇ ਕਾਫੀ ਫਰਕ ਪਵੇਗਾ ਅਤੇ ਬੀਤੇ ਦਿਨ ਸਾਜ਼ਿਸ਼ ਦੇ ਤਹਿਤ ਆਇਰਨ ਨੇ ਆਪਣੇ ਦੋਸਤ ਦੇ ਨਾਲ ਮਿਲ ਕੇ ਇਸ ਹੱਤਿਆ ਨੂੰ ਅੰਜਾਮ ਦਿੱਤਾ ਹੈ, ਜਿਸ ਤੋਂ ਬਾਅਦ police ਨੇ ਕਰੀਬ 24 ਘੰਟਿਆਂ ਦੇ ਅੰਦਰ ਇਸ ਮਾਮਲੇ ਨੂੰ ਸੁਲਝਾਉਂਦੇ ਹੋਏ ਆਰੋਪੀ ਨੂੰ ਅਸਲੇ ਸਮੇਤ ਗ੍ਰਿਫਤਾਰ ਕਰ ਲਿਆ। ਗੜਸ਼ੰਕਰ ਤੋਂ Punjab TV Prime ਦੇ ਲਈ ਬਿੱਟੂ ਚੌਹਾਨ ਦੀ ਰਿਪੋਰਟ।
ਜੀ, 19th and 20th, ਇੱਕ ਰਾਤ ਪਹਿਲਾਂ ਦੀ ਦਰਮਿਆਨੀ ਰਾਤ ਨੂੰ ਸਾਨੂੰ ਇਤਲਾਹ ਮਿਲੀ ਸੀਗੀ ਕਿ ਇੱਕ ਮਰਡਰ ਹੋਇਆ ਹੈਗਾ। ਆਰਿਅਨ ਨਾਮ ਦਾ ਮੁੰਡਾ ਹੈਗਾ, ਜੋ ਕਿ ਗੜਸ਼ੰਕਰ ਥਾਣੇ ਦੇ ਏਰੀਆ ਵਿੱਚ ਰਾਹ ਜਾਂਦਾ ਹੈ ਜੀ, ਆਪਣਾ ਸ਼ਾਹਪੁਰ ਘਾਟਾ ਪਿੰਡ ਹੈਗਾ, ਉਹਦੇ ਨੇੜੇ ਇੱਕ ਮਰਡਰ ਹੋਇਆ। ਜਦੋਂ ਸਾਡੀ police ਪਾਰਟੀਆਂ, ਜਿਹਨੂੰ ਕਿ ਸਾਡੀ ਟੀਮ ਨੂੰ ਲੀਡ ਕਰ ਰਹੇ ਸੀਗੇ ਤੇ ਸੁਪਰਵਾਈਜ਼ ਕਰ ਰਹੇ ਸੀਗੇ ਐਸਪੀਡੀ ਦੇ, ਉਹਨਾਂ ਦੇ ਨਾਲ ਡੀਐਸਪੀ ਗੜਸ਼ੰਕਰ ਤੇ ਉਹਨਾਂ ਦੀ ਟੀਮਸ ਤੁਰੰਤ ਐਕਸ਼ਨ ਦੇ ਵਿੱਚ ਆਈ ਤੇ ਕੱਲ ਸਾਰਾ ਦਿਨ ਇਹਨਾਂ ਨੇ ਮਿਹਨਤ ਕੀਤੀ ਐਂਡ ਇਹਨਾਂ ਨੂੰ ਸਫਲਤਾ ਮਿਲੀ ਕਿ 24 ਘੰਟੇ ਦੇ ਵਿੱਚ ਜੋ ਇਹ ਬਲਾਈਂਡ ਮਰਡਰ ਸੀਗਾ, ਉਹਨੂੰ ਟਰੇਸ ਕਰ ਲਿਆ ਗਿਆ। ਜੋ ਘਟਨਾਕ੍ਰਮ ਇੱਦਾਂ ਹੋਇਆ ਕਿ ਆਰਿਅਨ, ਜੋ ਕਿ ਵਿਕਟਿਮ ਹੈਗਾ, ਉਹਦੇ ਨਾਲ ਉਹਦਾ ਕਜ਼ਨ, ਜਿਹਦਾ ਨਾਂ ਨਵੀਨ ਕੁਮਾਰ, ਉਹਦਾ ਕਜ਼ਨ ਹੈਗਾ, ਇਹ ਦੋਨੋਂ ਲੁਧਿਆਣੇ ਗਏ ਸੀਗੇ। ਇਹ ਆਪਣੀ ਇੱਕ ਰੈਡੀਮੇਡ ਗਾਰਮੈਂਟਸ ਦੀ ਸ਼ਾਪ ਕਰਦਾ ਹੈ। ਇਹ ਸ਼ਾਪਿੰਗ ਕਰਨ, ਉਹ ਸਮਾਨ ਲੈਣ ਵਾਸਤੇ ਲੁਧਿਆਣੇ ਲੈ ਕੇ ਗਿਆ ਉਹਨੂੰ ਤੇ ਨਾਲ ਜਦੋਂ ਵਾਪਿਸ ਆ ਰਹੇ ਸੀਗੇ ਤੇ ਇੱਕ ਸੁਨਸਾਨ ਰਾਸਤੇ ਦੇ ਵਿੱਚ ਸੁਨਸਾਨ ਥਾਂ ਤੇ ਰੁਕ ਕੇ ਤੇ ਇਹਨੇ ਜੋ ਵੈਪਨ ਜੋ ਇਹਨੇ ਪਹਿਲਾਂ ਹੀ ਪ੍ਰੋਕਿਉਰ ਕੀਤਾ ਹੋਇਆ ਸੀਗਾ, 32 ਬੋਰ ਦਾ ਇਲੀਗਲ ਵੈਪਨ, ਉਹਦੇ ਨਾਲ ਉਹਨੂੰ ਸ਼ਾਟ ਕਰਤਾ। ਦੋ ਸ਼ਾਟਸ, ਇੱਕ ਚੈਸਟ ਦੇ ਵਿੱਚ, ਇੱਕ ਹੈੱਡ ਦੇ ਵਿੱਚ, ਦੋ ਸ਼ਾਟਸ ਕੀਤੇ, ਜਿਹਦੇ ਨਾਲ ਉਹਦੀ ਡੈਥ ਹੋ ਗਈ।
ਜੋ ਸਾਡੀ ਤਫਤੀਸ਼ ਦੇ ਵਿੱਚ ਆਇਆ ਹੈਗਾ, ਇਹ ਘਟਨਾਕ੍ਰਮ, ਦ ਮੋਟਿਵ ਬਿਹਾਈਂਡ ਦਿਸ ਇਹ ਹੈਗਾ ਕਿ ਜੋ ਇਹ ਮੁੰਡਾ ਸੀਗਾ, ਜੋ ਇਹਦਾ ਕਜ਼ਨ ਆਰਿਅਨ, ਇਹ ਨਵੀਨ ਦੇ ਨਾਲ ਪਿਛਲੇ 6-7 ਕਈ ਸਾਲਾਂ ਤੋਂ ਉਹਦੇ ਨਾਲ ਹੀ ਕੰਮ ਕਰਦਾ ਸੀਗਾ, ਉਹਦੇ ਮਾਤਹਿਤ ਉਸ ਦੁਕਾਨ ਦੇ ਵਿੱਚ। ਹੁਣ ਇਹ ਮੁੰਡਾ ਆਪਣੀ ਨਵੀਂ ਦੁਕਾਨ ਉਹਦੇ ਪੈਰਲਲ ਖੋਲ੍ਹਣ ਦੀ ਸੋਚ ਰਿਹਾ ਸੀਗਾ। ਤੋ ਇਹਦੇ ਦੱਸਣ ਮੁਤਾਬਕ ਕਿ ਇਹ ਕੰਪੀਟੀਸ਼ਨ ਇਹਦਾ ਆ ਜਾਂਦਾ, because ਜੋ ਕਸਟਮਰ ਬੇਸ ਸੀਗਾ ਉਹ ਵੀ ਇਹਨਾਂ ਦਾ ਸਿਮਿਲਰ ਸੀਗਾ। ਤੇ ਇਸ ਕਾਰਨਵਸ਼ ਜੋ ਹਾਲ ਕੀ ਘੜੀ ਪਤਾ ਲੱਗਿਆ ਹੈ, ਇਹਨੇ ਇਹ ਕੀਤਾ ਹੈਗਾ। ਜੋ ਵੈਪਨ ਇਹ ਲੈ ਕੇ ਆਇਆ ਸੀਗਾ, ਉਹ ਦੋ ਮੁੰਡੇ ਹੈਗੇ ਗੁਰਮੁਖ ਐਂਡ ਗੁਰਦੀਪ, ਇਨ ਦੋਨਾਂ ਨੂੰ ਵੀ ਅਸੀਂ ਫੜ ਲਿਆ ਹੈ। ਦੋਨੋਂ ਹੀ ਬ੍ਰਦਰਜ਼ ਹੈ ਜੋ ਕਿ ਗੜਸ਼ੰਕਰ ਦੇ ਹੀ ਰਹਿਣ ਵਾਲੇ ਹੈ। ਗੁਰਮੁਖ ਸਿੰਘ ਤੇ ਪਹਿਲਾਂ ਵੀ ਦੋ ਪਰਚੇ ਦਰਜ ਹੈ, ਇੱਕ ਐਨਡੀਪੀਐਸ ਐਕਟ ਦਾ ਊਨਾ ਡਿਸਟ੍ਰਿਕਟ ਦੇ ਵਿੱਚ ਹੈਗਾ ਤੇ ਇੱਕ 304 ਦਾ ਪਰਚਾ ਗੜਸ਼ੰਕਰ ਦੇ ਵਿੱਚ ਹੈਗਾ। ਤੇ ਇਹਨਾਂ ਤੋਂ ਦੋ ਗੱਡੀਆਂ ਵੀ ਅਸੀਂ ਜਿਹੜੀ ਕਿ ਇਹਨੇ ਘਟਨਾਕ੍ਰਮ ਦੇ ਵਿੱਚ ਯੂਜ਼ ਕੀਤੀ ਸੀਗੀ ਕ੍ਰਾਈਮ ਦੇ ਵਿੱਚ, ਉਹ ਵੀ ਬਰਾਮਦ ਕਰ ਲਈਆਂ। ਤੇ ਨਾਲ ਜੋ ਵੈਪਨ ਯੂਜ਼ ਕੀਤਾ ਸੀਗਾ 32 ਬੋਰ ਦਾ ਕੰਟਰੀ ਮੇਡ ਇਲੀਗਲ ਵੈਪਨ ਉਹ, ਤੇ ਇੱਕ ਲਾਈਵ ਕਾਰਟ੍ਰਿਜ ਐਂਡ ਇੱਕ ਯੂਜ਼ਡ ਕਾਰਟ੍ਰਿਜ, ਉਹ ਦੋਨੋਂ ਬਰਾਮਦ ਕੀਤੇ ਗਏ।